ਅੱਜ 10 ਤਰੀਕ ਹੈ, ਰਾਤ ਦੇ 12 ਵਜੇ ਤੱਕ ਅਸੀਂ ਉਡੀਕਾਂਗੇ। ਅਗਲਾ ਪ੍ਰੋਗਰਾਮ ਉਦੋਂ ਬਾਅਦ ਦੇਵਾਂਗੇ। ਜਦੋਂ ਬੰਦਾ ਜ਼ਬਾਨ ਦੇ ਜੇ ਤਾਂ ਐਂ ਲਾ ਲਓ ਵੀ ਉਹ ਜਹਾਨ ਹੀ ਦੇ ਗਿਆ।
ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਕਰਾਂਗੇ।
ਅੱਜ 10 ਤਰੀਕ ਹੈ, ਦਿਨ ਹੈ ਸ਼ਨੀਵਾਰ। ਮੇਰੀ ਗੱਲ ਲਿਖ ਲਓ ਕਾਪੀ ਪੈਨ ਚੱਕ ਕੇ ਨੋਟ ਕਰਕੇ। ਅੱਜ ਪੰਜਾਬ ਦੀਆਂ ਸਾਰੀਆਂ ਕੋਰਟਾਂ 'ਚ ਛੁੱਟੀ ਹੈ।
ਤਾਂ ਭਾਨਾ ਸਿੱਧੂ ਦੀ ਰਿਹਾਈ ਨਹੀਂ ਹੋਈ। ਪਰਿਵਾਰ ਨੇ ਸੰਗਰੂਰ ਪ੍ਰਦਰਸ਼ਨ ਤੋਂ ਬਾਅਦ ਪਹਿਲਾਂ 10 ਫਰਵਰੀ ਦਾ ਦਿਨ ਉਡੀਕਿਆ ਅਤੇ ਫਿਰ 10 ਫਰਵਰੀ ਨੂੰ ਪੂਰਾ ਦਿਨ ਭਾਨੇ ਨੂੰ ਉਡੀਕਿਆ, ਪਰ ਇਸ ਦੇ ਬਾਵਜੂਦ ਵੀ ਭਾਨਾ ਸਿੱਧੂ ਰਾਤ ਦੇ 12 ਵਜੇ ਤੱਕ ਰਿਹਾਅ ਨਹੀਂ ਹੋਇਆ। ਦਿਨ ਭਰ ਭਾਨਾ ਸਿੱਧੂ ਦੇ ਦੋਸਤ ਮਿੱਤਰ ਅਤੇ ਦੂਜੇ ਪਿੰਡ ਵਾਸੀ ਭਾਨਾ ਸਿੱਧੂ ਦੀ ਉਡੀਕ ਕਰਦੇ ਰਹੇ। ਹਾਲਾਂਕਿ ਉਹਨਾਂ ਨੂੰ ਉਮੀਦ ਸੀ ਕਿ ਪੁਲਿਸ ਦੇ ਵੱਡੇ ਅਧਿਕਾਰੀ ਆਪਣੇ ਵਾਅਦੇ ਤੇ ਪੂਰਾ ਉਤਰਨਗੇ।
ਸਾਨੂੰ ਤਾਂ ਲੱਗਦਾ ਵੀ ਛੱਡਣਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਸੀ ਨਾ ਬਾਈ ਚਾਰ, ਉਹਨਾਂ ਨੇ ਵਿਸ਼ਵਾਸ ਦਿਵਾਇਆ ਹੋਇਆ। ਅਸੀਂ ਤਾਂ ਉਸ ਵਿਸ਼ਵਾਸ ਤੇ ਖੜ੍ਹੇ ਹਾਂ। ਅੱਜ 10 ਤਰੀਕ ਹੈ, ਰਾਤ ਦੇ 12 ਵਜੇ ਤੱਕ ਅਸੀਂ ਉਡੀਕਾਂਗੇ। ਅਗਲਾ ਪ੍ਰੋਗਰਾਮ ਉਦੋਂ ਬਾਅਦ ਦੇਵਾਂਗੇ। ਰਿਹਾਅ ਕਰਨਾ ਚਾਹੀਦਾ ਹੈ। ਦੇਖੋ, ਜ਼ਬਾਨ ਦਾ ਬਹੁਤ ਮੁੱਲ ਹੁੰਦਾ ਹੈ। ਜਦੋਂ ਬੰਦਾ ਜ਼ਬਾਨ ਦੇ ਜੇ ਤਾਂ ਐਂ ਲਾ ਲਓ ਵੀ ਉਹ ਜਹਾਨ ਹੀ ਦੇ ਗਿਆ। ਜਿਹੜੇ ਬੰਦੇ ਨੇ ਜ਼ਬਾਨ ਦਿੱਤੀ ਹੈ, ਉਹ ਹੈ ਕੌਣ ਨੇ? ਉਹ ਸਾਡੇ ਉੱਚ ਅਧਿਕਾਰੀ ਸਤਿਕਾਰਯੋਗ ਪੜ੍ਹੇ ਲਿਖੇ। ਜੇ ਅੱਜ ਭਾਨੇ ਸਿੱਧੂ ਦੀ ਰਿਹਾਈ ਨਹੀਂ ਹੁੰਦੀ ਤਾਂ ਬਈ ਉਹਨਾਂ ਦੀ ਜ਼ਬਾਨ ਫਿਰ ਐਂ ਦੱਸੋ ਅੱਗੇ ਲੋਕ ਫੁੱਲ ਕਿਵੇਂ ਚੜਾਉਣਗੇ? ਧਰਨੇ ਇਹ ਥੋੜ੍ਹੀ ਹੈ ਵੀ ਇਕੱਲੇ ਭਾਨੇ ਸਿੱਧੂ ਵਾਲਾ ਲੱਗਣਾ, ਅੱਗੇ ਵੀ ਧਰਨੇ ਲੱਗਣੇ ਆ। ਸਾਡੀਆਂ ਕਿਸਾਨੀ ਮੰਗਾਂ ਵੀ ਨੇ, ਸਾਡੀਆਂ ਸਮਾਜਿਕ ਮੰਗਾਂ ਵੀ ਨੇ, ਹੋਰ ਵੀ ਬਹੁਤ ਚੀਜ਼ਾਂ ਨੇ ਜਿਹੜੀ ਸਰਕਾਰ ਦੀ ਆਲੋਚਨਾ ਜਾਂ ਉਹਤੇ ਧਰਨੇ ਲਾਉਣੇ ਆ। ਕੱਲ੍ਹ ਨੂੰ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਆਇਆ ਕਰਨਗੇ, ਫਿਰ ਕਿਵੇਂ ਉਠਾਇਆ ਕਰਨਗੇ, ਕਿਹੜੇ ਮੂੰਹ ਨਾਲ ਉਠਾਇਆ ਕਰਨਗੇ, ਕਿਵੇਂ ਲੋਕ ਵਿਸ਼ਵਾਸ ਕਰਨਗੇ ਜੇ ਅੱਜ ਭਾਨਾ ਸਿੱਧੂ ਨਾ ਛੱਡਿਆ? ਹਾਂ, ਉਹਦੇ ਸਾਨੂੰ ਲਿਖਤੀ ਨਾ ਦੇ ਕੇ ਜਾਂਦੇ, ਨਾ ਉੱਥੇ ਜ਼ਬਾਨ ਕਰਦੇ, ਨਾ ਮੀਡੀਆ 'ਚ ਬੋਲਦੇ, ਠੀਕ ਸੀ, ਅੱਗੇ ਪ੍ਰੋਗਰਾਮ ਚੱਲਦਾ ਸੀ, ਕੁਝ ਵੀ ਕਰਦੇ, ਪਰ ਜੋ ਲਿਖਤੀ ਜੋ ਜ਼ਬਾਨੀ ਹੋਇਆ ਉਹਦੇ ਆਧਾਰ ਤੇ ਸਾਨੂੰ ਆਸ ਹੈ ਕਿ ਅੱਜ ਭਾਨਾ ਸਿੱਧੂ ਆਪਦੇ ਘਰੇ ਆਉਣਾ ਚਾਹੀਦਾ।
ਖੈਰ, 10 ਫਰਵਰੀ ਦਾ ਦਿਨ ਪ੍ਰਸ਼ਾਸਨ ਅਤੇ ਭਾਨਾ ਸਿੱਧੂ ਦੀ ਰਿਹਾਈ ਲਈ ਬਣਾਈ ਵੱਖ-ਵੱਖ ਜਥੇਬੰਦੀਆਂ ਦੀ ਕਮੇਟੀ ਵਿਚਾਲੇ ਹੋਈ ਮੀਟਿੰਗ ਤੋਂ ਸ਼ੁਰੂ ਹੋਇਆ। ਪ੍ਰਸ਼ਾਸਨ ਅਤੇ ਕਮੇਟੀ ਵਿਚਾਲੇ ਮੀਟਿੰਗ ਹੋਈ, ਜਿੱਥੇ ਲੱਖਾ ਸਿਧਾਣਾ ਅਤੇ ਦੂਜੇ ਮੈਂਬਰਾਂ ਨੇ ਉਮੀਦ ਜਤਾਈ ਕਿ ਭਾਨਾ ਸਿੱਧੂ 10 ਫਰਵਰੀ ਦੀ ਰਾਤ 12 ਵਜੇ ਤੱਕ ਸ਼ਾਇਦ ਰਿਹਾਅ ਹੋ ਸਕਦਾ ਹੈ। ਹਾਲਾਂਕਿ ਉਹਨਾਂ ਐਲਾਨ ਕੀਤਾ ਕਿ ਜੇਕਰ ਰਾਤ 12 ਵਜੇ ਤੱਕ ਭਾਨਾ ਸਿੱਧੂ ਜੇਲ੍ਹ ਤੋਂ ਬਾਹਰ ਨਹੀਂ ਆਉਂਦਾ ਤਾਂ ਉਹ ਅੱਗੇ ਦੇ ਸੰਘਰਸ਼ ਦਾ ਐਲਾਨ ਕਰਨਗੇ।
ਅਸੀਂ ਆਥਣ ਤੱਕ ਉਡੀਕ ਰਹੇ ਹਾਂ, ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ, ਇਹ ਪ੍ਰਸ਼ਾਸਨ ਨੇ ਦੇਖਣਾ। ਆਥਣ ਤੱਕ ਸਾਡਾ ਉਡੀਕਣਾ, ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ, ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਕਰਾਂਗੇ।
ਸਾਈਨ ਹੋਇਆ ਦੋਨੇ ਧਿਰਾਂ ਦੇ, ਤਿੰਨੇ ਮੰਗਾਂ ਹੁਣ ਹੈਗੀਆਂ।
ਵੀ ਜੇ ਤਿੰਨੇ ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ ਤਿੰਨਾਂ ਦਾ ਨਹੀਂ ਹੁੰਦਾ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ।
ਤਿੰਨੇ ਜ਼ਰੂਰ।
ਦੇਖੋ, ਜੋ ਅੰਦਰ ਤਾਂ ਲਾਂਭੋ ਲਾਂਭੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣ।
ਜੇ ਨਾ ਮੰਨੇ ਜੀ?
ਫਿਰ ਅਸੀਂ ਕਿਹੜਾ ਮੱਕੀ ਉੱਡਣੀ ਹੈ, ਇਸੇ ਕੰਮ ਤੇ ਆ ਅਸੀਂ। ਕਿਤੇ ਨਾ ਆਹ ਸਾਰੇ ਖੜੇ ਆ, ਇਸੇ ਕੰਮ ਤੇ ਅਸੀਂ ਵੀ ਜੇ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ।
ਕਿਉਂਕਿ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਵਾਲਾ।
ਮੇਰੀ ਗੱਲ ਸਮਝੇ, 18 ਨੂੰ ਸਾਡੀ ਫੇਰ ਮੀਟਿੰਗ ਆ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਘਰੇ ਬੈਠੇ, ਇਸੇ ਕੰਮ ਤੇ ਕੋਈ ਫਰਕ ਨਹੀਂ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ।
ਉਧਰ ਭਾਵੇਂ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਦਾ ਪਰਿਵਾਰ ਭਾਨੇ ਦੀ ਰਿਹਾਈ ਦੀ ਆਸ ਲਈ ਬੈਠਾ ਸੀ, ਪਰ ਇਸ ਤੋਂ ਪਹਿਲਾਂ ਹੀ ਪਰਵਿੰਦਰ ਝੋਟੇ ਨੇ ਭਾਨੇ ਸਿੱਧੂ ਦੀ ਰਿਹਾਈ ਨਾ ਹੋਣ ਦੀ ਭਵਿੱਖਬਾਣੀ ਸਿੱਧੇ ਸਿੱਧੇ ਤੌਰ ਤੇ ਕਰ ਹੀ ਦਿੱਤੀ ਸੀ। ਪਰਵਿੰਦਰ ਝੋਟਾ ਨੇ ਪ੍ਰਸ਼ਾਸਨ ਅਤੇ ਕਮੇਟੀ ਦੀਆਂ ਉਮੀਦਾਂ ਤੇ ਸਵਾਲ ਚੁੱਕਦਿਆਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਸ਼ਨੀਵਾਰ ਦਾ ਦਿਨ ਹੋਣ ਕਾਰਨ 10 ਫਰਵਰੀ ਨੂੰ ਅਦਾਲਤਾਂ ਬੰਦ ਰਹਿਣਗੀਆਂ ਅਤੇ ਭਾਨਾ ਸਿੱਧੂ 10 ਫਰਵਰੀ ਨੂੰ ਰਿਹਾਅ ਹੋ ਹੀ ਨਹੀਂ ਸਕਦਾ।
ਅੱਜ ਤਰੀਕ ਕਿੰਨੀ ਆ ਭਲਾ? 10। ਅੱਜ ਕੀ ਵਾਅਦਾ ਕਰਿਆ ਸੀ ਵਜ਼ੀਰਾਂ ਨੇ, ਔਰੰਗਜ਼ੇਬ ਦਿਆਂ ਨੇ, ਵੀ ਅੱਜ ਅਸੀਂ ਛੱਡਾਂਗੇ ਭਾਨੇ ਵੀਰ ਨੂੰ। ਤੇ ਅੱਜ ਤਰੀਕ ਹੈ 10, ਤੇ ਅੱਜ ਭਾਨੇ ਨੂੰ ਸ਼ਾਮ ਨੂੰ 5 ਵਜੇ ਛੱਡਣ ਦਾ ਵਾਅਦਾ ਕਰਿਆ ਗਿਆ ਸੀ। ਕਿੱਥੋਂ? ਕੋਰਟ ਦੇ ਹੁਕਮ ਰਾਹੀਂ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਓਏ ਪੰਜਾਬੀਓ, ਉਹ ਮੇਰੇ ਪੰਜਾਬੀ ਭਰਾਵੋ, ਉਹ ਤੁਸੀਂ ਸੱਚਾਈ ਨਾਲ ਜੁੜ ਜਿਆ ਕਰੋ। ਅੱਜ 10 ਤਰੀਕ ਹੈ, ਦਿਨ ਹੈ ਸ਼ਨੀਵਾਰ। ਮੇਰੀ ਗੱਲ ਲਿਖ ਲਓ ਕਾਪੀ ਪੈਨ ਚੱਕ ਕੇ ਨੋਟ ਕਰਕੇ। ਅੱਜ ਪੰਜਾਬ ਦੀਆਂ ਸਾਰੀਆਂ ਕੋਰਟਾਂ 'ਚ ਛੁੱਟੀ ਹੈ। ਸੋਨੂੰ ਕਿਹਨੂੰ ਕਿਹਨੂੰ ਪਤਾ ਸੀ ਇਹ? ਸੀਪੇ ਜਖਲਾਨ ਲੈ ਸੁਣ ਲੈ, ਅੱਜ ਪੰਜਾਬ ਦੀਆਂ ਸਾਰੀਆਂ ਕੋਰਟਾਂ 'ਚ ਛੁੱਟੀ ਹੈ, A to Z ਕੋਰਟਾਂ 'ਚ ਛੁੱਟੀ ਹੈ। ਸਮਝ ਗਏ ਗੱਲ ਮੇਰੀ? ਅੱਜ ਪੰਜਾਬ ਦੀਆਂ ਜਿੰਨੀਆਂ ਵੀ ਕੋਰਟਾਂ ਨੇ ਉੱਥੇ ਛੁੱਟੀ ਹੈ। ਕਿਵੇਂ ਛੱਡਣਗੇ ਭਾਨੇ ਨੂੰ 10 ਨੂੰ? ਇਹਨਾਂ ਦੇ ਵਜ਼ੀਰਾਂ ਨੇ ਫਰਮਾਨ ਕਰਿਆ 10 ਤਰੀਕ ਹੀ ਕਿਉਂ ਰੱਖੀ? ਉਹਨਾਂ ਨੂੰ ਪਤਾ ਸੀ ਉਹਦੇ ਛੁੱਟੀ ਹੈ, ਆਪਣੇ ਕੋਲੇ ਬਹਾਨਾ ਹੋਊਗਾ ਵੀ ਅੱਜ ਤਾਂ ਛੁੱਟੀ, ਅਸੀਂ ਅਗਲੇ ਦਾ 2 ਦਿਨਾਂ ਨੂੰ, 4 ਦਿਨਾਂ ਨੂੰ, ਹੁਣ 5 ਦਿਨਾਂ ਦੀ ਤਰੀਕ ਫੇਰ ਪਾ ਦੇਣਗੇ ਤੇ ਭਾਨਾ ਅੰਦਰ ਜੇਲ੍ਹ 'ਚ ਬੈਠਾ ਮੇਰੇ ਵਾਂਗੂ 5 ਤਰੀਕ ਉਡੀਕੂਗਾ। ਅੱਜ ਛੁੱਟੀ ਹੈ।
ਤਾਂ 10 ਫਰਵਰੀ ਨੂੰ ਉਮੀਦਾਂ ਅਤੇ ਕਿਆਸ ਰਾਈਆਂ ਦੀ ਜੰਗ ਚੱਲਦੀ ਰਹੀ। ਭਾਨੇ ਦੇ ਸਮਰਥਕ ਮੀਡੀਆ ਅੱਗੇ ਵੀ ਲਗਾਤਾਰ ਆਪਣੇ ਜਜ਼ਬਾਤ ਰੱਖਦੇ ਰਹੇ, ਪਰ ਦੂਜੇ ਪਾਸੇ ਇਸ ਮਾਮਲੇ 'ਚ ਪ੍ਰਸ਼ਾਸਨ ਦਾ ਕੋਈ ਵੀ ਬਿਆਨ ਦੇਖਣ ਸੁਣਨ ਨੂੰ ਨਹੀਂ ਮਿਲਿਆ। ਹੁਣ ਜਦੋਂ 11 ਫਰਵਰੀ ਦਾ ਦਿਨ ਸ਼ੁਰੂ ਹੋ ਗਿਆ ਤਾਂ ਦੇਖਣਾ ਹੋਵੇਗਾ ਕਿ ਕੀ ਭਾਨਾ ਸਿੱਧੂ 11 ਫਰਵਰੀ ਯਾਨੀ ਕਿ ਐਤਵਾਰ ਨੂੰ ਬਾਹਰ ਆਵੇਗਾ, ਕਿ ਉਸ ਉੱਤੇ ਪਾਏ ਸਾਰੇ ਪਰਚੇ ਰੱਦ ਹੋ ਜਾਣਗੇ, ਕਿ ਭਾਨੇ ਨੂੰ ਉਸ ਉੱਤੇ ਲੱਗੇ ਸਾਰੇ ਇਲਜ਼ਾਮਾਂ ਤੋਂ ਮੁਕਤੀ ਮਿਲ ਸਕੇਗੀ ਅਤੇ ਕੀ ਭਾਨਾ ਸਿੱਧੂ ਮੁੜ ਤੋਂ ਪਹਿਲਾਂ ਵਾਂਗੂ ਲੋਕਾਂ 'ਚ ਵਿਚਰ ਸਕੇਗਾ। ਪਿੰਡ ਕੋਟਦੂਨਾ ਤੋਂ ਅਮਨਦੀਪ ਸਿੰਘ ਮਾਝਾ ਦੇ ਨਾਲ ਨਿਊਜ਼ ਡੈਸਕ ਤੋਂ ਦਵਿੰਦਰ ਸਿੰਘ, Central Punjab TV.